ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਪਿਛਲੇ ਦਿਨੀਂ ਟੌਹੜਾ ਸਾਹਿਬ ਦੇ ਨਾਮ ਤੇ ਜਿਹੜੇ ਪ੍ਰੋਗਰਾਮ ਦੋ ਹੋਏ ਨੇ, ਉਹਨਾਂ ਦੀ ਗੱਲ ਕਰਾਂਗੇ। ਟੌਹੜਾ ਸਾਹਿਬ ਦੇ ਪ੍ਰੋਗਰਾਮ ਜੇ ਕਰਨੇ ਨੇ ਤਾਂ ਟੌਹੜਾ ਸਾਹਿਬ ਦੀ ਜੀਵਨੀ ਤੋਂ ਕੁਛ ਸਿੱਖ ਕੇ ਆਪਦੇ ਜੀਵਨ 'ਚ ਅਪਣਾਉਣਾ ਚਾਹੀਦਾ। ਉਹਨਾਂ ਦੇ ਨਾਮ ਤੇ ਲੋਕਾਂ ਤੋਂ ਵੋਟਾਂ ਬਟੋਰਨ ਲਈ ਫੰਕਸ਼ਨ ਨਹੀਂ ਕਰੇ ਜਾਣੇ ਚਾਹੀਦੇ। ਤੇ ਜਿਹੜੀ ਟੌਹੜਾ ਸਾਹਿਬ ਨੇ ਜਿਵੇਂ ਪੰਥ ਲਈ ਸੇਵਾ ਕਰੀ ਹੈ, ਉਹੀ ਮਕਾਨ 'ਚ ਰਹਿ ਕੇ ਬਿਨਾਂ ਪੈਸੇ ਬਣਾਏ, ਜਿੰਨੀਆਂ ਸਟੇਜਾਂ ਦੇ ਉੱਤੇ ਅੱਜ ਕੱਲ੍ਹ ਦਿਖਦੇ ਨੇ, ਉਹਨਾਂ ਦੇ ਕਿਰਦਾਰ ਦਾ ਕੋਈ ਵੀ ਬੰਦਾ ਨਜ਼ਰ ਨਹੀਂ ਆਉਂਦਾ। ਜੇ ਜ਼ਿਆਦਾਤਰ ਜਿਹੜਾ ਪੰਥ ਦੀ ਉਲਟ ਧਾਰਾ ਦੇ ਨਜ਼ਰ ਆਉਂਦੇ ਨੇ, ਜਿਹੜੇ ਬੀਜੇਪੀ ਦੀ ਲੀਡਰਾਂ ਦੀ ਚਾਪਲੂਸੀ ਕਰਦੇ ਹੋਏ ਨਜ਼ਰ ਆਏ। ਹੁਣ ਟੌਹੜਾ ਸਾਹਿਬ ਨੇ ਜਿਨ੍ਹਾਂ ਨੂੰ ਨੌਕਰੀਆਂ ਤੇ ਰਖਾਇਆ, ਜਿਨ੍ਹਾਂ ਲਈ ਵੀ ਕੁਛ ਕਰ ਰਹੇ ਆ, ਉਹਨਾਂ ਦੇ ਨਾਮ ਤੇ ਇਕੱਠ ਤਾਂ ਜਿੰਨਾ ਕਹੋ ਉਨਾ ਕਰ ਸਕਦੇ ਹੋ ਤੁਸੀਂ, ਕਿਉਂਕਿ ਲੋਕਾਂ ਦੇ ਦਿਲਾਂ 'ਚ ਉਹਨਾਂ ਦੇ ਲਈ ਸਤਿਕਾਰ ਹੈ। ਪਰ ਜੇ ਆਉਣ ਵਾਲੇ ਸਮੇਂ 'ਚ ਤੁਸੀਂ ਕਹੋ ਉਹਨਾਂ ਦਾ ਨਾਮ ਲੈ ਕੇ ਤੁਸੀਂ ਵੋਟਾਂ ਲੈ ਲਓਗੇ, ਇਹ ਨਹੀਂ ਹੋ ਸਕਣਾ। ਉਹਨਾਂ ਦੇ ਜੇ ਤੁਸੀਂ ਉਹਨਾਂ ਦੇ ਨਾਮ ਤੇ ਵੋਟਾਂ ਲੈਣੀਆਂ ਨੇ ਤਾਂ ਉਹਨਾਂ ਵਰਗਾ ਕਿਰਦਾਰ ਬਣਾਓ। ਤੇ ਦੂਜੀ ਗੱਲ, ਜਿਹੜੀ ਟੌਹੜਾ ਪਿੰਡ ਦੀ ਸਟੇਜ ਤੇ ਬੀਜੇਪੀ ਦੇ ਲੀਡਰ ਦਿਖੇ, ਇਹਨਾਂ ਨੇ ਅਰਜ਼ੀ ਦੇ ਕੇ ਸੁਖਬੀਰ ਬਾਦਲ ਨੂੰ ਤਨਖਾਹੀਆ ਡਿਕਲੇਅਰ ਕਰਾਤਾ, ਪਰ ਇਹਨਾਂ ਚੋਂ ਕੋਈ ਵੀ ਤਨਖਾਹੀਆ ਨਹੀਂ ਡਿਕਲੇਅਰ ਕਰਿਆ ਗਿਆ। ਹਾਲਾਂਕਿ ਇਹਨਾਂ ਨੇ ਆਪ ਮੰਨਿਆ ਵੀ ਸਾਡੀ ਵੀ ਗਲਤੀ ਹੈ। ਇਹਨਾਂ ਨੂੰ ਵੀ ਮੇਰੀ ਬੇਨਤੀ ਹੈ ਜਥੇਦਾਰ ਜੀ ਦੇ ਅੱਗੇ, ਤਨਖਾਹੀਆ ਡਿਕਲੇਅਰ ਕਰਨਾ ਚਾਹੀਦਾ, ਕਿਉਂਕਿ ਦੋ ਹਜ਼ਾਰ ਚਾਰ ਦਾ ਜਿਹੜਾ ਫਰਮਾਨ ਹੈਗਾ ਅਕਾਲ ਤਖਤ ਦਾ, ਜਿਹਦੇ ਵਿੱਚ ਬੀਜੇਪੀ ਤੇ ਆਰਐਸਐਸ ਦੇ ਲੀਡਰਾਂ ਤੋਂ ਦੂਰੀ ਬਣਾ ਕੇ ਰੱਖਣ ਨੂੰ ਕਿਹਾ ਗਿਆ, ਉਹਦੇ ਤੇ ਕੋਈ ਗੱਲ ਨਹੀਂ ਕਰੀ ਜਾ ਰਹੀ। ਉਹਦੇ ਤੇ ਵੀ ਨਾ ਕੋਈ ਜਥੇਦਾਰ ਜਿਹੜੇ ਜਾਂਦੇ ਨੇ ਆਰਐਸਐਸ 'ਚ ਜਾਂ ਉਹਨਾਂ ਨਾਲ ਮੇਲ ਜੋਲ ਵਧਾਉਂਦੇ ਨੇ, ਨਾ ਉਹਨਾਂ ਤੇ, ਨਾ ਜਿਹੜੇ ਉਹਨਾਂ ਦੇ ਦਬਾਅ ਥੱਲੇ ਆ ਕੇ ਇਹੋ ਜਿਹੇ ਫੈਸਲੇ ਲੈ ਰਹੇ ਨੇ ਵੀ ਜਿਹੜੇ ਪੰਥ ਵਿਰੋਧੀ ਨੇ, ਨਾ ਉਹਨਾਂ ਤੇ ਕੋਈ ਐਕਸ਼ਨ ਲਿਆ ਜਾ ਰਿਹਾ। ਇਹ ਫਿਰ ਸਾਰੀ ਜਿਹੜੀ ਰਵਾਇਤ ਜਿਹੜੀ ਪਿੱਛੇ ਚੱਲੀ ਆਈ ਹੈ, ਇਹ ਸਾਰੀ ਸੁਖਬੀਰ ਬਾਦਲ ਨੂੰ ਹਟਾਉਣ ਲਈ ਉਹ ਸੀ। ਇਹ ਇਹਨਾਂ ਨੇ ਉਹਦੇ ਖਿਲਾਫ ਸਾਜ਼ਿਸ਼ ਸੀ ਕਿ ਪੰਜਾਬ ਨਾਲ ਇਹ ਸਾਜ਼ਿਸ਼ ਹੈ, ਕੀ ਇਹ ਅਕਾਲੀ ਦਲ ਨੂੰ ਢਾਉਣ ਦੀ ਸਾਜ਼ਿਸ਼ ਹੈ? ਇਸ ਇਹ ਸਾਰੀਆਂ ਗੱਲਾਂ ਤੇ ਜਿੰਨੇ ਆਪਾਂ ਪੰਥ ਹਿਤੈਸ਼ੀ ਬੰਦੇ ਆ, ਉਹਨਾਂ ਨੂੰ ਵਿਚਾਰ ਕਰਨਾ ਚਾਹੀਦਾ ਵੀ ਆਪਣੇ ਪੰਥ ਤੇ ਕਿਤੇ ਕੰਟਰੋਲ ਬੀਜੇਪੀ ਤੇ ਆਰਐਸਐਸ ਦਾ ਹੋ ਤਾਂ ਨਹੀਂ ਗਿਆ। ਜਿਹੜੀ ਵੀ ਪਾਵਰ ਚ ਆਉਂਦੀ ਆ, ਉਹਦੇ ਮਗਰ ਭੱਜਣ ਲੱਗ ਗਏ ਆਮ ਲੋਕਾਂ ਵਾਂਗੂ ਤੇ ਇੱਕ ਚੰਗੇ ਸਿੱਖ ਦਾ ਕਿਰਦਾਰ ਤੇ ਕੰਮ ਭੁੱਲ ਗਏ। ਇਹ ਗੱਲਾਂ ਆਪਾਂ ਜ਼ਰੂਰ ਵਿਚਾਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।